ਕੀ ਕਰੀ ਜਾਂਦੇ ਹੋ?
ਮੈਂ ਕਿਆਰੀ ਜੀ ਕੁੱਟਦਾ ਸੀਗਾ, ਮੈਂ ਕਿਹਾ ਚੱਲ ਇਹਦੇ ਵਿੱਚ ਕੋਈ ਧਨੀਆ ਧੁਨੀਆ ਲਾ ਦਾਂਗੇ।
ਤੁਹਾਨੂੰ ਇੱਕ ਗੱਲ ਦੱਸਾਂ?
ਹਾਂ ਦੱਸ।
ਮੇਰੀ ਮਾਸੀ ਦੀ ਕੁੜੀ ਨਹੀਂ ਸੀ ਜਿਹੜੀ, ਉਹਦੇ ਕੋਲੇ ਮੁੰਡਾ ਹੋਇਆ।
ਹਾਂ ਹਾਂ। ਸੱਚੀ?
ਹਾਂ।
ਅੱਛਾ, ਫਿਰ ਤਾਂ ਮੁਬਾਰਕਾਂ ਉਹਨਾਂ ਨੂੰ, ਫਿਰ ਤਾਂ ਫੋਨ ਕਰਾਂ ਮੈਂ ਸਾਲੀ ਨੂੰ। ਹੈਂ, ਫਿਰ ਤਾਂ ਬਾਹਲਾ ਚਾਅ ਚੜ੍ਹਿਆ ਸੱਚੀਆਂ, ਰੱਬ ਨੇ ਵਧੀਆ ਸੁਣ ਲਈ ਉਹਨਾਂ ਦੀ।
ਹਾਂ, ਫੋਨ ਤਾਂ ਕਰ ਲਈ। ਵਧੀਆ ਤਾਂ ਸੁਣ ਲਈ। ਮੈਂ ਤਾਂ ਇਹ ਕਹਿੰਦੀ ਸੀ,
ਹਾਂ।
ਆਪਣੇ ਵਿਆਹ ਨੂੰ ਵੀ 10 ਸਾਲ ਹੋ ਗਏ ਨਾ,
ਹੂੰ।
ਪਤਾ ਨਹੀਂ ਰੱਬ ਆਪਣੀ ਝੋਲੀ ਵੀ ਕਦੋਂ ਭਰੂਗਾ,
ਪਰ ਤੂੰ ਕਿਉਂ ਦਿਲ ਹੌਲਾ ਕਰਦੀ ਆ? ਰੱਬ ਦੇ ਘਰ ਕਹਿੰਦੇ ਦੇਰ ਹੁੰਦੀ ਆ, ਅੰਧੇਰ ਨਹੀਂ ਹੁੰਦਾ। ਕੋਈ ਨਾ, ਰੱਬ ਆਪਾਂ ਨੂੰ ਵੀ ਸਭ ਕੁਝ ਦੇਊਗਾ।
ਪਤਾ ਨਹੀਂ ਕਦੋਂ ਦਊਗਾ। ਮੈਂ ਤਾਂ ਇਹ ਸੋਚੀ ਜਾਂਦੀ ਰਹਿੰਦੀ ਹਾਂ ਵੀ ਲੋਕ ਤਾਂ 2 ਸਾਲ ਰੱਖ ਕੇ ਛੱਡ ਦਿੰਦੇ ਨੇ, ਤੁਹਾਡਾ ਧੰਨ ਆ ਜਿਹੜਾ ਤੁਸੀਂ ਮੈਨੂੰ 10 ਸਾਲ ਹੋ ਗਏ ਰੱਖੇ ਨੂੰ, ਨਾ ਮੈਨੂੰ ਕਦੇ ਕੁਛ ਕਿਹਾ। ਉੱਤੋਂ ਵੱਡਾ ਵੀਰਾ ਦੇਖ ਲਓ, ਪਾਣੀ ਦੀ ਬਾਲਟੀ ਨਹੀਂ ਚੱਕਣ ਦਿੰਦਾ। ਉਹਨੂੰ ਐ ਰਹਿੰਦਾ ਵੀ ਕਦੋਂ ਮੈਂ ਤਾਇਆ ਬਣਾ, ਕਦੋਂ ਸਾਡੇ ਕੋਈ ਘਰ 'ਚ ਰੌਣਕ ਆਵੇ।
ਉਹ ਕਮਲੀਏ, ਹਜੇ ਤਾਂ ਤੂੰ ਹੀ ਮੇਰੇ ਜਵਾਕਾਂ ਵਰਗੀ ਆ।
ਬਸ ਆਹੀ ਗੱਲਾਂ ਤਾਂ ਮੇਰਾ ਦੁੱਖ ਹੌਲਾ ਕਰੀ ਰੱਖਦੀਆਂ ਨੇ, ਨਹੀਂ ਮੈਨੂੰ ਤਾਂ ਐਂ ਲੱਗਦਾ ਵੀ ਮੈਂ ਤਾਂ ਊਂ ਹੀ ਮਰ ਜਾਂਦੀ ਜੇ ਕੋਈ ਮਾੜਾ ਬੰਦਾ ਪੱਲੇ ਪੈ ਜਾਂਦਾ। ਚਲੋ ਰੋਟੀ ਖਾ ਲਓ, ਨਾਲੇ ਬਾਈ ਨੂੰ ਕਹਿ ਦਿਓ ਉਧਰ ਗਾਈਆਂ ਨਵਾਈ ਜਾਂਦਾ ਗਾ।
ਚੱਲ ਆ ਮੈਂ ਕਿਆਰੀ ਜੀ, ਚੱਲ ਫੇਰ ਗੁੱਡ ਦੂੰਗਾ।
ਆ ਜਾਓ।
ਵਾਰੀ ਆਖਿਆ ਮੂੰਹ ਬੰਨ ਲਿਆ ਕਰੋ।
ਵੀਰੇ, ਮੈਂ ਉਹ ਆਈ ਸੀਗੇ, ਤੁਸੀਂ ਗੱਲ ਹੀ ਨਹੀਂ ਸੁਣੀ।
ਹਾਂ ਦੀਪੀ।
ਰੋਟੀ ਖਾ ਲਓ, ਸਾਰਾ ਦਿਨ ਇੱਧਰ ਲੱਗੇ ਰਹਿੰਦੇ ਹੋ ਕੰਮ ਕਰਨ।
ਉਹ ਅੱਜ ਸੀਰੀ ਆਇਆ ਨਹੀਂ ਪੁੱਤ, ਤਾਂ ਕਰਕੇ ਮੈਂ ਆਖਿਆ ਜਵਾਕੜੀ ਨੂੰ ਕਾਹਨੂੰ ਔਖਾ ਕਰਨਾ, ਪਹਿਲਾਂ ਮੈਂ ਕੰਮ ਨਿਬੇੜ ਲਾਂ, ਉੱਥੇ ਆ ਕੇ ਖਾ ਲੂੰ ਮੈਂ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਆ ਜਾਓ, ਇਹ ਬਾਅਦ ਚ ਕਰ ਲਿਓ, ਤੂੰ ਇਕੱਠੇ ਰੋਟੀ ਖਾਵਾਂਗੇ।
ਚੱਲ ਮੈਨੂੰ ਪਤਾ ਤੂੰ ਕਿੱਥੇ ਹਟਦੀ ਆ ਭਾਈ, ਤੂੰ ਤਾਂ ਖਵਾ ਕੇ ਛੱਡੇਂਗੀ ਹੁਣ ਰੋਟੀਆਂ।
ਤੁਹਾਨੂੰ ਪਤਾ ਤੁਹਾਤੋਂ ਬਿਨਾਂ ਤਾਂ ਅਸੀਂ ਵੀ ਰੋਟੀ ਨਹੀਂ ਖਾਂਦੇਗੇ। ਸਾਰਾ ਦਿਨ ਲੱਗੇ ਰਹਿੰਦੇ ਹੋ ਤੁਸੀਂ, ਪਤਾ ਨਹੀਂ ਕਿਉਂ।
ਉਹ ਬਸ ਆਈ ਆ, ਕੰਮ ਕਿੱਥੇ ਮੁੱਕਦੇ ਆ ਤੈਨੂੰ ਨਹੀਂ ਪਤਾ, ਫਿਰ ਤੂੰ ਲੱਗੀ ਰਿਹਾ ਕਰੇਂਗੀ ਇੱਥੇ। ਚੱਲ ਭਾਈ ਤੂੰ ਰੋਟੀ ਪਾ ਤੇ ਮੈਂ ਹੱਥ ਧੋ ਕੇ ਆ ਗਿਆ, ਠੀਕ ਆ?
ਠੀਕ ਹੈ ਬਾਈ, ਜਲਦੀ ਆ ਜਿਓ।
ਬਸ ਆ ਗਿਆ। ਕਮਲੀ ਜੀ ਨਾ ਸਾਰਾ ਦਿਨ ਘਰ ਦੀ ਰੌਣਕ ਬਣੀ ਰਹਿੰਦੀ ਆ, ਪਰ ਪਰਮਾਤਮਾ ਇਹਨੂੰ ਵੀ ਸੁੱਖ ਦੇ ਦੇ, ਇੱਕ ਜਵਾਕ ਦੇ ਦੇ ਪਰਮਾਤਮਾ, ਕੁੜੀ ਚਾਹੇ ਮੁੰਡਾ, ਉਹ 'ਚ ਤਾਂ ਨਹੀਂ ਅਸੀਂ ਕੋਈ ਫਰਕ ਸਮਝਦੇ, ਪਰ ਤੂੰ ਇਹਦੀ ਸੁਣ ਲੈ ਯਾਰ ਮੇਰੇ ਮਾਲਕਾ। ਹੈਂ ਅਸੀਂ ਕੀ ਤੇਰਾ ਵਿਗਾੜਿਆ? ਜਵਾਕੜੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ, ਮੱਥੇ ਤੇ ਉੜੀ ਨਹੀਂ ਪਾਉਂਦੀ, ਨਹੀਂ ਤਾਂ ਅੱਜ ਕੱਲ੍ਹ ਦੀਆਂ ਡੱਕਾਂ ਨਹੀਂ ਤੋੜਦੀਆਂ। ਇਹ ਭਾਈ ਭਾਈ ਸਾਨੂੰ ਦੋਨੇ ਭਾਈਆਂ ਨੂੰ ਐਂ ਸਾਂਭਦੀ ਆ। ਮਾਂ ਪਿਓ ਤੋਂ ਜਾਣ ਬਾਅਦ ਜੇ ਹੁਣ ਸੁੱਖ ਦੀ ਰੋਟੀ ਖਾਧੀ ਆ ਤਾਂ ਹੁਣ ਖਾਧੀ ਆ, ਨਹੀਂ ਤਾਂ ਆਪ ਹੀ ਹੱਥ ਮਚਾਈ ਗਏ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਬੜਾ ਮੌਕੇ ਨੂੰ ਮੌਕਾ ਮਿਲਿਆ ਹੈ।
ਹੋਰ ਮੌਕੇ ਨੂੰ ਮੌਕਾ ਤਾਂ ਮਿਲਿਆ ਵੇ, ਮਸਾਂ ਆਈਆਂ ਤੁਰ ਕੇ, ਮੈਂ ਤਾਂ ਫੋਨ ਵੀ ਨਹੀਂ ਕੀਤਾ, ਲੈਣ ਆ ਜਾਂਦੇ।
ਆ ਜਾ। ਤੂੰ ਫਿਰ ਫੋਨ ਕਰਨਾ ਸੀ ਤੂੰ।
ਆ ਫੜ ਮੇਰੀ ਬਾਂਹ। ਓਹੋ, ਕਿਹੜਾ ਗੋਡੇ ਵਾਲੇ ਦੁਖਦੇ ਨੇ, ਕਿਹੜਾ ਚੜਿਆ ਜਾਂਦਾ।
ਫਿਰ ਤੂੰ ਫੋਨ ਤਾਂ ਕਰ ਦਿੰਦੀ ਭੂਆ।
ਮੈਂ ਫੋਨ ਕੀ ਕਰ ਦਿੰਦੀ, ਮੈਂ ਕਿਹਾ ਪਤਾ ਨਹੀਂ ਘਰੇ ਹੋਵਾਂਗਾ, ਤੂੰ ਤਾਂ ਘੱਟੀ ਘਰੇ ਵੱਧ ਘੱਟੀ ਖੜਦਾ ਸਾਰਾ ਦਿਨ, ਤੇਰੀ ਤਾਂ ਲੀਡਰੀ ਨਹੀਂ ਪੂਰੀ ਹੁੰਦੀ ਪਿੰਡ 'ਚ।
ਉਹ ਫਿਰ
ਹਾਂ,
ਉਹ ਪਿੰਡ 'ਚ ਕਿਹੜਾ ਖੇਤੋਂ ਕੀ ਖਾਣ ਨੂੰ ਲਈ ਆ ਭੂਆ? ਅੱਜ ਤਾਂ ਝੋਲਾ ਭਰ ਕੇ ਲਈ ਆ।
ਅੱਗ ਲਿਆਈਆਂ ਮਰਿਆੜ ਖਾ ਲਈ ਢੇਕਾ ਖਾਣ ਦਾ।
ਕਿਉਂ ਭੂਆ ਲਿਆਈ ਨਹੀਂ ਕੋਈ ਖਾਣ ਨੂੰ?
ਦੋ ਕੱਪੜੇ ਲਿਆਈਆਂ ਆਪਦੇ, ਹੁਣ ਤੁਹਾਡੇ ਖਾਤਰ ਹੀ ਪੈਸੇ ਲਾਈ ਜਾਵੇ ਭੂਆ ਸਾਰਾ ਦਿਨ, ਜਵਾਖ ਨਹੀਂ ਜੱਲਾ ਨਹੀਂ। ਹਾਂ ਐਵੇਂ ਦੇਖ, ਐਡੀ ਵੱਡੀ ਕੋਠੀ ਐ, ਕਿੱਥੇ ਕਲਕਿਆਰੀਆਂ ਸੁਣਨ ਜਵਾਖਾਂ ਦੀਆਂ ਹੈ, ਤੇ ਭੂਆ ਦਾ ਵੀ ਮਾਨ ਤਾਨ ਵਧੇ ਵੀ ਚੱਲ ਕੁਛ ਖਾਣ ਨੂੰ ਲੈ ਜਾਂ ਜਵਾਖਾਂ ਨੂੰ। ਹੁਣ ਸੋਨੂੰ ਬੋਡਰ ਕੱਟਿਆਂ ਨੂੰ ਕੀ ਲਿਆਦਾ ਖਾਣ ਨੂੰ, ਜੀ ਵੀ ਨਹੀਂ ਕਰਦਾ ਹੁਣ ਤਾਂ, ਲਿਆ ਲਿਆ ਵੀ ਥੱਕ ਗਈ ਖਾਣ ਵਾਸਤੇ।
ਉਹ ਭੂਆ ਆਪੇ ਸੁਣ ਲੂ ਰੱਬ ਵੀ ਕਿਤੇ ਹੈ।
ਆਹ ਸੁਣ ਲੂ ਰੱਬ, ਕਦੋਂ ਸੁਣੂਗਾ?
ਹੋਰ ਹੁਣ
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਹਾਂ
ਕਦੋਂ ਕੁ ਆਏ ਸੀਗੇ?
ਆ ਹੁਣ ਆਈਆਂ, ਹਲੇ ਡਿੱਗੀ ਆ ਕੇ, ਪਾਣੀ ਧਾਣੀ ਲਿਆ ਦੇ ਕੋਈ।
ਅੱਛਾ, ਮੈਂ ਪਾਣੀ ਲੈ ਕੇ ਆਉਣੀ ਬਈ।
ਐਡੀ ਆਈ ਬੇਭਾਗ, ਘਰ ਦੇ ਭਾਗ ਹੀ ਲੈ ਗਈ ਇਹ ਤਾਂ ਜਮਾ।
ਉਹ ਭੂਆ ਐਂ ਕਾਹਤੋਂ ਕਹਿਣੀ ਹੈ, ਸਾਰਾ ਕੰਮ ਧੰਦਾ ਕਰਦੀ ਹੈ, ਵਧੀਆ ਹੈਗੀ ਆ, ਹੈ ਕਿਤੇ ਮੱਥੇ ਤੇ ਔੜੀ ਨਹੀਂ ਪਾਈ ਮੈਨੂੰ ਰੋਟੀ ਬਣਾਉਣ ਲੱਗੀ। ਤੂੰ ਤਾਂ ਹੁਣ ਸਾਰੀ ਲੱਗ ਜਾਂਦੀ ਆ ਭੂਆ, ਪਤਾ ਨਹੀਂ ਕਿਉਂ।
ਵੇ ਆਉਣ ਸਾਰ ਨਹੀਂ ਮਨ ਦੁਖੀ ਹੁੰਦਾ ਜਦੋਂ ਇਸ ਘਰ 'ਚ ਵੜਦੀ ਆ, ਬਾਹਲਾ ਹੁੰਦਾ ਥੋੜਾ ਨਹੀਂ। ਮੇਰੀ ਗੱਲ ਸੁਣ, ਜਦੋਂ ਤੇਰੀ ਮਾਂ ਜਿਉਂਦੀ ਸੀ, ਤੇਰਾ ਪਿਓ ਜਿਉਂਦਾ ਸੀ, ਇਸ ਘਰ 'ਚ ਬਲਾਂ ਵੱਡੇ ਭਾਗ ਸੀਗੇ। ਹੁਣ ਤਾਂ ਪਤਾ ਨਹੀਂ ਕੀ ਹੋ ਗਿਆ, ਭਾਗ ਹੀ ਨਹੀਂ ਰਿਹਾ ਉਹ।
ਉਹ ਕੋਈ ਨਾ ਭੂਆ, ਸਭ ਕੁਛ ਰੱਬ ਨੇ ਦਿੱਤਾ। ਭਾ ਕਿੱਧਰ ਭੱਗ ਗਈ? 20 ਕਿੱਲੇ ਵਾਹਣ ਦੇ ਸਾਡੇ ਕੋਲੇ, ਚੰਗੀ ਕੋਠੀ ਪਾਈ ਆ, ਕਾਰ ਆ, ਕਾਹਦੀ ਘਾਟ ਆ ਸਾਡੇ ਕੋਲੇ? ਆੜਤੀਏ ਤੋਂ ਵੀ 4 ਰੁਪਈਏ ਅਸੀਂ ਲੈਣੀ ਆ, ਅਸੀਂ ਕੀ ਦੇਣੇ ਆ ਕਿਸੇ ਦੇ?
ਅੱਛਾ, ਆੜਤੀ ਤੋਂ ਤਾਂ ਤੁਸੀਂ ਲੈਣੇ ਆ, ਭੂਆ ਨੂੰ ਤਾਂ ਕਦੇ ਸਰਿਆ ਨਹੀਂ ਵੀ 5-10 ਹਜ਼ਾਰ ਭੂਆ ਨੂੰ ਦਿਓ ਕੋਈ ਤਿੱਥ ਤਿਉਹਾਰ ਤੇ।
ਆ ਲਓ ਭੂਆ ਜੀ ਪਾਣੀ।
ਹੈਂ
ਭੂਆ ਤੈਨੂੰ ਕਿਤੇ ਖਾਲੀ ਜਾਣ ਦਿੱਤਾ ਇੱਥੋਂ?
ਵੇ ਖਾਲੀ ਨੂੰ ਕੀ, ਮਾਂ ਲੀਰ ਦਾ ਕੀ ਕਰਨਾ, 2-10 ਰੁਪਏ ਮੀਟਰ ਵਾਲਾ ਸੂਟ ਦੇ ਦਾਨੇ ਸੜਿਆ ਹੋਇਆ, ਉਹੋ ਜਿਹਾ ਮੈਂ ਤਾਂ ਉਂਝੋ ਨਾ ਪਾਵਾਂ।
ਕੋਈ ਨਹੀਂ ਭੂਆ ਜੀ, ਆ ਹੁਣ ਦੀਵਾਲੀ ਆ ਨਾ ਮੂਹਰੇ, ਨਾਲੇ ਤਾਂ ਦੀਵਾਲੀ ਦਾ ਸਮਾਨ ਸਮੂਨ ਬਣਾ ਦਾਂਗੇ ਕੋਈ, ਜਿਹੜੀਆਂ ਹੁੰਦੀਆਂ ਨੇ ਮੱਠੀਆਂ ਮੁੱਠੀਆਂ, ਨਾਲੇ ਜਿਹੜਾ ਤੁਹਾਡਾ ਜੀ ਕੀਤਾ ਨਾ ਉਹ ਸਮਾਨ ਲੈ ਜੇ, ਕੋਈ ਨਹੀਂ।
ਕੋਈ ਨਾ ਭੂਆ, ਜਾਂਦੀ ਹੋਈ 5000 ਵੀ ਲੈ ਜੀ ਬਸ।
ਨਹੀਂ, ਆਟੇ ਦੀਆਂ ਮੱਠੀਆਂ ਮੈਂ ਸਿਰ 'ਚ ਮਾਰਨੀਆਂ ਨੇ? ਸਾਡੇ ਘਰੇ ਆਟਾ ਨਹੀਂ ਹੈਗਾ ਕਿ ਗੁੜ ਨਹੀਂ ਹੈਗਾ ਕਿ ਤੇਲ ਨਹੀਂ ਹੈਗਾ? ਮੱਠੀਆਂ ਪਕਾ ਦਾਂਗੀ ਭੂਆ, ਕਿ ਮੱਠੀਆਂ ਮੈਂ ਕੀ ਕਰਨੀਆਂ ਨੇ?
ਚਲ ਕੋਈ ਨਹੀਂ ਭੂਆ ਜੀ, ਤੁਹਾਨੂੰ ਜੋ ਚਾਹੀਦਾ ਹੋਇਆ ਅਸੀਂ ਉਹ ਲੈ ਦਾਂਗੇ, ਤੁਸੀਂ ਇੱਕ ਵਾਰੀ ਦੱਸ ਦਿਓ ਬਸ।
ਨਾ ਜੋ ਚਾਹੀਦਾ ਉਹ ਦੇ ਦੇਂਗੀ? ਹੈਗੀ ਆ ਤੇਰੀ ਹਿੰਮਤ ਉਹ ਨਹੀਂ ਦੇਣ ਦੀ?
ਭੂਆ ਕਾਹ ਤੋਂ ਜਵਾਕੜੀ ਨੂੰ ਤੂੰ ਐ ਕਰ ਦੀਪੀ, ਤੂੰ ਚਾਹ ਧਰ, ਭੂਆ ਤਾਂ ਐਂ।
ਹਾਂ, ਮੈਂ ਐਂ ਕਹਿਨੀ ਆ, ਨਹੀਂ ਇਹਨੂੰ ਮੈਨੂੰ ਸੁਣਾਈ ਦੇਣ ਦੇ ਦੋ ਕੁ ਗੱਲਾਂ। ਮੈਂ ਤਾਂ ਕਹਿੰਨੀ ਆ ਭੂਆ ਨੂੰ ਰਾਣੀ ਹਾਰ ਪਾ ਦੋ, ਪਾ ਦੋਗੇ?
ਕੋਈ ਨਹੀਂ ਭੂਆ ਜੀ, ਰਾਣੀ ਹਾਰ ਤੁਹਾਥੋਂ ਵੱਧ ਪਿਆਰਾ ਗਾ। ਕੋਈ ਨਹੀਂ, ਜਿਹੜੀਆਂ ਮੇਰੀਆਂ ਟੂਮਾਂ ਪਈਆਂ ਨੇ ਮੈਂ ਤਾਂ ਸਾਰੀਆਂ ਬਣਾ ਕੇ ਤੁਹਾਨੂੰ ਕਰਾ ਦੂੰਗੀ।
ਹੁਣ ਜਵਾਨ ਤੇ ਰਹੀ, ਜਵਾਨ ਤੋਂ ਨਾ ਮੁੱਕਰੀ, ਰਾਣੀ ਹਾਰ ਹੀ ਲੈ ਕੇ ਜਾਊਂਗੀ ਹੁਣ।
ਦੀਪੀ ਤੂੰ ਜਾ, ਚਾਹ ਤੂੰ ਬਣਾ।
ਕੋਈ ਨਹੀਂ ਭੂਆ ਜੀ।
ਹਾਂ,
ਠੀਕ ਹੈ ਬਈ, ਮੈਂ ਚਾਹ ਧਰਿਆ।
ਹਾਂ, ਚਾਹ ਧਰ।
ਚਾਹ ਚੱਜ ਦੀ ਬਣਾ ਲਈ, ਕੋਈ ਦੁੱਧ 'ਚ ਪੱਤੀ ਪੁੱਤੀ ਪਾ ਕੇ, ਕਿਤੇ ਮਾਰੇ ਡਬਕਲ ਪਾਣੀ ਮੱਥੇ ਕਾਲੀ ਮਰਿਆੜ ਵਰਗੀ।
ਭੂਆ, ਤੂੰ ਵੀ ਨਾ ਇੰਨਾ ਬੋਲਿਆ ਕਰ। ਕੀ ਜਵਾਕੜੀ ਤੈਨੂੰ ਕਹਿੰਦੀ ਹੈ? ਤੂੰ ਮਹੀਨਾ ਮਹੀਨਾ ਲਾ ਜਾਂਦੀ ਹੈ ਇੱਥੇ, ਤੈਨੂੰ ਕਿਤੇ ਉਹਨੇ ਮੱਥੇ ਤੇ ਉੜੀ ਫੜਾ ਕੇ ਕੀਤਾ ਕੋਈ ਕੰਮ? ਹਰੇਕ ਦਿਨ ਖੁਸ਼ ਹੋ ਕੇ ਰੋਟੀ ਪਾਣੀ ਚਾਹ ਤੈਨੂੰ ਫੜਾਉਂਦੀ ਹੈ, ਦੱਸ ਤੂੰ ਫੇਰ ਵੀ ਉਹਨੂੰ ਇੰਨੀ
ਵੇ ਫੜਾਵੇ ਨਾ, ਮੇਰੇ ਭਰਾ ਦਾ ਘਰ ਹੈ, ਮੇਰੇ ਪਿਓ ਦਾ ਜਾਇਦਾਦ ਹੈ, ਮੇਰੇ ਪਿਓ ਦੀ ਜਾਇਦਾਦ ਹੈ ਇਹ ਜਿਹੜੀ ਤੁਸੀਂ ਵਰਤਦੇ ਹੋ। ਮਸਾਂ ਔਖਾ ਨਾ ਬਣਾਈ ਆ ਉਹਨੇ, ਮੇਰੇ ਭਰਾ ਦਾ ਘਰ ਹੈ, ਤੁਹਾਡਾ ਕੀ ਜ਼ੋਰ ਲੱਗਿਆ?
ਚੱਲ ਕੋਈ ਨਾ।
ਔਖੀ ਔਖੀ ਸਾਂਭ ਲੈ ਤੁਸੀਂ ਤਾਂ, ਤੁਸੀਂ ਬਣਾਇਆ ਉਹ ਤੋਂ ਬਾਅਦ ਕੋਈ ਕਿੱਲਾ ਦਿਖਾ ਜਿਹੜਾ ਬਣਾਇਆ ਮੈਨੂੰ।
ਉਹ ਚੱਲ ਕੋਈ ਨਾ ਭੂਆ।
ਕੋਈ ਕੋਈ ਕਿਉਂ ਨਹੀਂ, ਹੈਗੇ ਤਾਂ ਸਾਰੇ ਆ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਭੂਆ?
ਆਈ ਨੂੰ ਕਿੰਨੇ ਵਾਰੀ ਆਖਿਆ, ਇਹ ਨਹੀਂ ਮੰਨਦਾ ਕੋਈ ਗੱਲ ਵੀ ਭਾਈ ਦੁਬਾਰੇ ਵਿਆਹ ਕਰਾ ਲਾ, ਤੂੰ ਨਹੀਂ ਕਰਾਇਆ।
ਬਸ ਕੀ ਕਹਿਣੀ ਆ ਤੂੰ? ਉਹ ਯਾਰ ਇਹ ਹੁਣ ਦੁਬਾਰੇ ਵਿਆਹ ਕਿਵੇਂ ਕਰਾ ਲੇ?
ਕਿਉਂ? ਜਦੋਂ ਹੁਣ 10 ਸਾਲ ਹੋ ਗਏ ਤੇ ਜਵਾਕ ਹੀ ਨਹੀਂ ਹੋਇਆ, ਤੇ ਫਿਰ ਉਹ ਬੱਚਾ ਤਾਂ ਚਾਹੀਦਾ ਹੀ ਹੈ ਘਰੇ, 20 ਕਿੱਲਿਆਂ ਦਾ ਮਾਲਕ ਹੈ।
ਹੈਗੀ ਆ ਇਹਦੇ ਜਵਾਬ।
ਭੂਆ, ਪਹਿਲਾਂ ਤੂੰ ਚਾਹ ਪਾਣੀ ਪੀ ਲੈ, ਤੂੰ ਆਉਣ ਸਾਰੀ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ।
ਵੀ ਅੱਜ ਤਾਂ ਮੈਨੂੰ ਗੁੱਸਾ ਚੜਿਆ, ਮੈਂ ਤਾਂ ਆਈ ਇਸ ਗੱਲ ਦੀ ਮਾਰੀ ਆ, ਨਹੀਂ ਮੈਂ ਆਉਂਦੀ ਨਹੀਂ ਸੀ।
ਨਾਲੇ ਆ ਦੁਬਾਰੇ ਵਿਆਹ ਕਰਨ ਵਾਲੀ ਗੱਲ ਕਿਉਂ ਕਰਦੀ ਆਂ ਤੂੰ? ਮੈਂ ਕਿਉਂ ਕਰਾ ਲਾਂ ਦੁਬਾਰੇ ਵਿਆਹ?
ਕਿਆ ਕਰਾਉਣਾ ਨਹੀਂ ਹੁਣ ਮੈਂ ਘਰ ਸੱਖਣਾ ਰੱਖਣਾ।
ਕੋਈ ਨਾ, ਸਖਣਾ ਹੋ ਜੂ, ਜਦੋਂ ਰੱਬ ਦੀ ਨਿਗਾਹ ਸਿੱਧੀ ਹੋ ਗਈ ਆਪੇ ਸਖਣਾ ਹੋ ਜੂਗਾ।
ਆਪੇ ਹੋ ਜੂ, ਨਾਲੇ ਹੋ ਜੂ, ਕੋਈ ਜ਼ਰੂਰੀ ਨਹੀਂ ਹੁੰਦਾ। ਹੁਣ ਇਹ ਨਹੀਂ ਕਰਦੀ ਉਹ ਕੋਈ ਬੱਚਾ ਹੁੰਦਾ ਇਹਦੇ ਹੋਰ ਵਿਆਹ ਲੈਂਦੇ ਆ, ਦੁਨੀਆ ਵੀ ਹੁੰਦੀ, ਦੋ ਦੋ ਵਿਆਹ ਦੁਨੀਆ ਦੀ ਹੁੰਦੇ ਨੇ ਜਿਨ੍ਹਾਂ ਦੇ ਜਾਇਦਾਦ ਨੇ।
ਚੱਲ ਯਾਰ। ਉਹ ਭੂਆ,
ਇਹ ਤਾਂ ਨਹੀਂ ਨਿਭਾਗ ਕਰਾਉਂਦਾ, ਇਹਦਾ ਤਾਂ ਪਤਾ ਨਹੀਂ ਕੀ ਦਿਮਾਗ 'ਚ ਕੀੜਾ। ਵੀ ਵਾਰੀ ਆਖਿਆ ਭਾਈ ਤੂੰ ਕਰਾ ਲੈ ਵਿਆਹ, ਤੂੰ ਕਰਾ ਲੈ, ਇਹਦਾ ਕਰਦਾ ਨੇ ਜੇ ਮੰਨਦਾ।
ਉਹ ਭੂਆ ਸ਼ਾਂਤੀ ਰੱਖ ਲੈ, ਬਹਿ ਜਾ 10 ਮਿੰਟ ਤਾਂ। ਹੁਣ ਤਾਂ ਕਹਿੰਦੀ ਮੈਂ ਥੱਕੀ ਆਈ ਆ, ਜਦੋਂ ਦੀ ਆਈ ਆ ਉਦੋਂ ਦੀ ਲੱਗੀ ਆ। ਜਾ ਯਾਰ, ਸਾਡਾ ਉਹਨੇ ਚਾਹ ਧਰੀ ਹੋਊਗੀ ਦੀਪੀ ਨੇ, ਜਾਂ ਫੜ ਲਿਆ। ਇਹ ਨਹੀਂ ਹਟਦੀ ਬੋਲਣੋਂ।
ਮੈਂ ਤਾਂ ਦੇਖ ਅੱਜ ਇਹੋ ਜਿਹਾ ਬੋਲੂੰਗੀ ਨਾ, ਤੁਹਾਡੇ ਕੰਨਾਂ ਦੇ ਕੀੜੇ ਨਿਕਲ ਜਾਣਗੇ।
ਕੋਈ ਨਾ ਭੂਆ, ਕੋਈ ਨਾ, ਬੋਲੀ ਜਾ।
ਹਾਂ, ਆਈ ਮੈਂ ਫੈਸਲਾ ਕਰਨ। ਕੀ ਬੀਜਿਆ ਖੇਤ 'ਚ ਦੱਸੋ ਮੈਨੂੰ ਪਹਿਲਾਂ।
ਝੋਨਾ ਲਾਇਆ ਭੂਆ, 2 ਕਿੱਲੇ ਨਰਮੇ ਦੇ ਲਾਏ ਨੇ।
ਹਾਂ ਹਾਂ, ਹੁਣ ਜਦੋਂ 10 ਕਿੱਲੇ ਗਏ ਨਾ ਵਿੱਚੋਂ ਵੱਢੇ ਗਏ, ਫਿਰ ਪਤਾ ਲੱਗੂ ਤੁਹਾਨੂੰ।
ਹੋਰ ਕੀ ਦੱਸੀਏ ਤੈਨੂੰ? ਉਹ ਭੂਆ, ਉਹ ਤਾਂ ਸਾਨੂੰ ਪਤਾ ਹੀ ਆ। ਚੱਲ ਕੋਈ ਨਾ ਭੂਆ, ਤੂੰ 10 ਕਿੱਲੇ ਵੱਢ ਲਈ।
ਹੁਣ ਤਾਂ ਤੁਹਾਨੂੰ ਲੈ ਕੇ ਜਾਊ, ਮੇਰੇ ਪਿਓ ਦੀ ਜਾਇਦਾਦ ਹੈ। 10 ਕਿੱਲੇ ਤਾਂ ਮੇਰੇ ਬਣਦੇ ਨੇ, 10 ਕਿੱਲੇ ਤੁਹਾਡੇ ਪਿਓ ਦੇ ਨੇ, ਰੱਖ ਲਓ। ਮੈਂ ਕੀ ਕਰਾਉਣੇ ਨੇ ਉਹਨਾਂ 10 ਕਿੱਲਿਆਂ ਚੋਂ?
ਆ ਲਓ
ਮੈਂ ਕਿਉਂ ਛੱਡਾਂ 10 ਕਿੱਲੇ? ਹਾਂ,
ਚਾਹ ਭੂਆ ਜੀ।
ਮੈਂ ਨਹੀਂ ਪੀਂਦੀ ਭੈਣੇ, ਮੈਂ ਨਹੀਂ ਆ ਕੱਪੀਆਂ ਕੁੱਪੀਆਂ 'ਚ ਪੀਂਦੀ ਇੰਨੀ ਕੁ ਘੁੱਟ ਕ ਚਾਹ। ਮੈਂ ਕੋਈ ਸ਼ਹਿਰ 'ਚੋਂ ਆਈ ਆ ਜਾਂ ਕੋਈ ਉਹ, ਮੈਂ ਜੱਟਾਂ ਦੀ ਕੁੜੀ ਆ, ਚੰਗੀ ਭਲੀ ਚਾਹ ਪੀਂਦੀ ਆ ਗੜਬੀਆਂ ਬਾਟੀਆਂ 'ਚ, ਚੱਕ ਲਈ ਕੱਪ। ਮੈਂ ਨਹੀਂ ਪੀਂਦੀ, ਜਾਂ ਲੈ ਜਾ ਆਪਦਾ। ਹਾਂ, ਮੈਂ ਤਾਂ ਅੱਜ ਨਾ ਦੁੱਧ ਪੀਵਾਂ ਤੁਹਾਡਾ, ਨਾ ਚਾਹ ਪੀਵਾਂ, ਨਾ ਪਾਣੀ ਪੀਵਾਂ।
ਮੈਂ ਦੁੱਧ 'ਚ ਪੱਤੀ ਪਾਈ।
ਦੀਪੀ, ਉਹ ਤੂੰ ਗੜਪੀ ਚ ਪਾ ਕੇ ਲਿਆ ਭੂਆ, ਗੜਪੀ ਤੇ ਬਾਟੀ ਲਿਆ। ਹਾਂ ਜਾ, ਕੋਈ ਨਾ ਭੂਆ, ਜਵਾਕੜੀ ਨੂੰ ਪਤਾ ਨਹੀਂ।
ਚੱਕ ਲਈ, ਲੈ ਭੂਆ, ਇੰਨੀ ਕੁ ਕੱਪੀ ਕਰਕੇ, ਲੈ ਭੂਆ ਚਾਹ ਪੀ ਲੈ। ਭੂਆ ਦੇ ਨਾ ਸੰਗ ਨਾ ਗਿੱਲਾ ਹੋਵੇ, ਚੱਕ ਲਈ ਕੱਪੀ ਜੀ। ਹੂੰ।
ਆਈ ਫਿਰ ਘਰੇ ਲੱਗਦੇ ਨੇ, ਗੇਟ ਖੁੱਲਾ ਪਿਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਬਾਹਰ 'ਚ ਹੀ ਖੜੀ ਸੀ, ਡੀਕ ਰਹੀ ਸੀ ਮੈਨੂੰ ਵੀ ਆਊਗੀ।
ਨਹੀਂ, ਮੈਂ ਤਾਂ ਮੰਜਾ ਜਿਹਾ ਵੈਸੇ ਹੀ ਡਾਹ ਲਿਆ ਸੀਗਾ, ਬਹਿ ਜਾਓ।
ਨਾਲੇ ਇਹ ਗੇਟ ਖੁੱਲਾ ਛੱਡਿਆ।
ਇਹ ਤਾਂ ਬਾਈ, ਵੱਡੇ ਬਾਈ ਨੇ ਛੱਡਤਾ ਹੋਊਗਾ। ਠੀਕ ਹੋ ਤੁਸੀਂ?
ਮੈਂ ਤਾਂ ਠੀਕ ਆ ਭਾਈ, ਤੂੰ ਨਹੀਂ ਠੀਕ ਲੱਗਦੀ। ਆ ਜਿਹੜੀ ਕੜਮੀ ਆਉਂਦੇ ਆ ਸਾਰ ਮੱਥੇ ਲੱਗ ਜਾਂਦੀ ਆ। ਆਹ ਜ਼ੁਲਫਾਂ ਇਹ ਕੱਢੀਆਂ ਨੇ ਕਿੱਧਰ ਨਿਕਲਣਾ? ਇਹ ਵੀ ਉਦੋਂ ਹੀ ਸੋਹਣੀਆਂ ਲੱਗਦੀਆਂ ਨੇ ਜਦੋਂ ਮਗਰ ਮੂਹਰੇ ਲਾਲ ਖੇਡਦੇ ਹੋਣ। ਹੈ ਬਾਂਝ ਕਿਸੇ ਥਾਂ ਦੀ ਸਾਡੇ ਕਰਮਾਂ 'ਚ ਹੀ ਪਈ ਸੀ।
ਕੋਈ ਨਹੀਂ ਦੀਦੀ, ਆਉਣ ਸਾਰ ਹੀ ਲੱਗ ਗਏ ਤੁਸੀਂ। ਮੈਂ ਚਾਹ ਬਣਾਵਾਂ ਕਿ?
ਨਹੀਂ ਲੋੜ ਨਹੀਂ ਤੇਰੀ ਚਾਹ ਦੀ। ਮੇਰਾ ਵੀ ਜੀ ਕਰਦਾ ਆ ਲੋਕਣੀਆਂ ਮੰਗੂ ਵੀ ਮੈਂ ਵੀ ਆਪਦੇ ਪੇਕਿਆਂ ਦੇ ਘਰੇ ਦਰਜਨਾਂ ਕੇਲਿਆਂ ਦੇ ਲੈ ਕੇ ਆਵਾਂ, ਸਿਓ ਲੈ ਕੇ ਆਵਾਂ, ਟੌਫੀਆਂ ਲੈ ਕੇ ਆਵਾਂ। ਮੇਰੇ ਕੋਈ ਭਤੀਜਾ ਹੋਵੇ, ਕੋਈ ਭਤੀਜੀ ਹੋਵੇ, ਆਉਂਦਿਆਂ ਨੂੰ ਕਹੇ ਵੀ ਭੂਆ ਸਾਡੇ ਲਈ ਕੀ ਲੈ ਕੇ ਆਈਆਂ, ਕੀ ਲੈ ਕੇ ਆਈਆਂ। ਅਰ ਤੂੰ ਨਕੰਮੀ ਕਦੇ ਦਿਖਾਵੇਂਗੀ ਸਾਨੂੰ ਕਿਸੇ ਜਵਾਕ ਦਾ ਮੂੰਹ?
ਦੀਦੀ, ਮੇਰਾ ਕਿਹੜਾ ਜੀ ਕਰਦਾ, ਤੁਹਾਨੂੰ ਕੀ ਪਤਾ ਮੇਰੇ ਤੇ ਕੀ ਬੀਤਦੀ ਆ।
ਨੀ ਤੇਰੇ ਤੇ ਕੁਛ ਨਹੀਂ ਬੀਤਦੀ, ਆ ਤੇਰੀ ਸ਼ਕਲ ਨੂੰ ਦੇਖ ਕੇ ਹੀ ਲੱਗਦਾਗਾ। ਕਾਲੀ ਬਿੰਦੀ ਲਾਈ ਬੈਠੀ ਐ, ਕਾਲਾ ਤੈਨੇ ਸੂਟ ਪਾ ਰੱਖਿਆ। ਤੂੰ ਤਾਂ ਕਾਲ ਭਾਲਦੀ ਆ ਮੇਰੇ ਪੇਕਿਆਂ ਦੇ ਘਰੇ ਵੀ ਹਾਂ ਕਾਲ ਪਵੇ ਇਹਨਾਂ ਦੇ। ਨਾਲੇ ਗੱਲ ਸੁਣ ਲੈ, ਅੱਜ ਤੂੰ ਐ ਸੋਚੀ ਬੈਠੀ ਐ ਨਾ ਵੀ ਜ਼ਮੀਨ ਤੂੰ ਆਪਦੇ ਪੇਕਿਆਂ ਨੂੰ ਦੇ ਦੇਂਗੀ, ਇਹ ਤੂੰ ਭੁੱਲ ਜਾ। ਨਾਲੇ ਜਾ ਪਾਣੀ ਦਾ ਗਲਾਸ ਲੈ ਕੇ ਆ, ਨਾਲੇ ਇਹ ਸਿਰ ਦਾ ਢੰਗ ਨਾਲ ਪਾ ਲੈ, ਕਿਵੇਂ ਕੱਢੀਆਂ ਨੇ ਜ਼ੁਲਫਾਂ।
ਠੀਕ ਹੈ ਦੀਦੀ।
ਗੇਟ ਲਾ ਲਿਆ ਕਰ, ਫੂਕ ਲਿਆ ਕਰ, ਐ ਬੈਠੀ ਐ ਖੁੱਲੇ ਬਾਹਰ ਤੇ। ਓ ਹੋ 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 ਹੋ, ਜੁੱਤੀ ਵੀ ਕਾਲੀ, ਸ਼ਰਮ ਨਹੀਂ ਆਉਂਦੀ ਹੈਗੀ। ਜ਼ਿੰਦਗੀ 'ਚ ਕਾਲ ਪਾ ਰੱਖਿਆ ਕੰਜਰੀ ਨੇ। ਕਹੇ ਜੀ ਨਕੰਮੀ ਆਈ ਆ ਸਾਡੇ। ਇਦੋਂ ਤਾਂ ਨਾ ਹੀ ਵਿਆਹੁੰਦੇ ਆ, ਇੱਕ ਕੁਵਾਰਾ ਫਿਰਦਾ ਇੱਕ ਹੋਰ ਫਿਰ ਲਾਂਦਾ। ਤੇਰੇ ਨਾਲੋਂ ਤਾਂ ਦਾਗ ਲੱਗ ਗਿਆ ਸਾਰੀ ਜ਼ਿੰਦਗੀ ਦਾ ਸਾਡੇ ਕਰਮਾਂ 'ਚ। ਲੋਕਾਂ ਦੇ ਤਿੰਨ ਤਿੰਨ ਚਾਰ ਚਾਰ ਜਵਾਕ ਰੋਂਦੇ ਨੇ ਘਰੇ, ਆ ਸਾਡੇ ਆ ਪਿਆਗਾ ਸੁੰਨ ਸੈਰ ਸਾਰਾ ਕੁਛ। ਦੇਖੀ ਚੱਲੋ ਇਹਦੇ ਕਣੀ ਸੜੇ ਮੂੰਹ ਕਣੀ। ਭੂਆ 10 ਦਿਨ ਪਹਿਲਾਂ ਫੋਨ ਕਰਿਆ ਸੀ, ਉਦੋਂ ਵੀ ਇੱਥੇ ਸੀ, ਇਹ ਉਦੋਂ ਜ਼ਮੀਨ ਦੇ ਮਗਰ ਪਈ ਆ। ਭੂਆ ਨੀ ਭੂਆ, ਲੈ ਭਤੀਜੀ ਨੂੰ ਤਾਂ ਮਿਲ ਲਾ, ਕਾਲਜਾ ਤਾਂ ਠਾਰਦੀ।
ਲੈ ਕੁੜੀ, ਕਦੋਂ ਆ ਗਈ? ਨਹੀਂ ਮੈਂ ਮਰ ਜਾ, ਸਦਕੇ ਜਾਵਾਂ।
ਭੂਆ ਸਤਿ ਸ੍ਰੀ ਅਕਾਲ। ਲੈ ਖੂਨ ਨੂੰ ਖੂਨ ਟੱਕਰ ਗਿਆ ਹੈ।
ਹੋਰ
ਕਿਵੇਂ ਆ?
ਵਧੀਆ, ਬਸ ਠੀਕ, ਤੂੰ ਦੱਸ।
ਮੈਨੂੰ ਲੱਗਦਾ ਪੱਕੇ ਡੇਰੇ ਉਰੀ ਲਾ ਲਏ ਹੁਣ।
ਹੋਰ ਮੇਰੇ ਪੇਕਿਆਂ ਦਾ ਘਰ ਲਾਵਾਂ ਨਾ, ਤੈਨੂੰ ਕੀ ਦੁੱਖ ਆਇਆ ਮੇਰੇ ਡੇਰਿਆਂ ਦਾ?
ਨਾ ਨਾ ਨਾ, ਲੈ ਦੁੱਖ ਕਿਉਂ ਆਇਆ ਭੂਆ?
ਨਹੀਂ ਲੱਗਦਾ ਤਾਂ ਹੀ ਹੈ।
ਮਹਾ ਮੈਂ 10 ਕੁ ਦਿਨ ਪਹਿਲਾਂ ਹੀ ਫੋਨ ਕਰਿਆ ਤੀ, ਉਦੋਂ ਵੀ ਤੂੰ ਉਰੇ ਸੀਗੀ, ਅੱਜ ਵੀ ਆਈਆਂ ਮੈਂ, ਅੱਜ ਵੀ ਤੂੰ ਉਰੇ ਆ।
ਮੈਂ ਤਾਂ ਉਰੇ ਹੀ ਆ ਭੈਣੇ, ਮੇਰਾ ਪਿੰਡ ਹੈ। ਭਾਵੇਂ ਦੀ 10 ਦਿਨ ਲਾਵਾਂ, ਭਾਵੇਂ ਦੀ 20 ਦਿਨ ਲਾਵਾਂ, ਭਾਵੇਂ ਦੀ ਮਹੀਨਾ ਲਾਵਾਂ, ਤੈਨੂੰ ਤਾਂ ਕੋਈ ਤਕਲੀਫ ਨਹੀਂ?
ਕਿਉਂ, ਕੀ ਗੱਲ? ਨਾ ਨਾ, ਤਕਲੀਫ ਤਾਂ ਕਾਹਦੀ ਆ, ਮਹਾ ਪੁੱਤਾਂ ਨੇ ਰੱਸਾ ਖੋਲਤਾ।
ਹੈਂ। ਲੈ ਕਾ ਕਾਹਤੋਂ ਖੋਲਤਾ ਸੁੱਖ ਨਾ ਰੱਸਾ? ਇੱਥੇ ਮੈਂ ਵੀ ਜਾਇਦਾਦ ਦੀ ਮਾਲਕਣ ਆ, ਮੈਂ ਚੱਲ ਆਪਦਾ ਉੱਥੇ ਵੀ ਗੇੜਾ ਮਾਰਾਂ।
ਅੱਛਾ, ਨਾ ਕੀ ਗੱਲ ਭੂਆ, ਹੈਗੇ ਨੇ ਸੁੱਖ ਨਾਲ ਜ਼ਮੀਨ ਸਾਂਭਣ ਵਾਲੇ, ਤੂੰ ਕੀ ਕਰਨਾ ਹਿੱਸਾ ਲੈ ਕੇ?
ਲੈ ਤੇਰਾ ਦਾਦਾ ਕਿਹੜਾ ਤੇਰੇ ਪਿਓ ਦੇ ਨਾਂ ਕਰਾ ਕੇ ਗਿਆ ਸੀ? ਚੜ ਗਈ ਸਾਡੇ ਦੋਨਾਂ ਭੈਣ ਭਾਈਆਂ ਦੇ ਅੱਧ ਅੱਧ, ਫਿਰ ਮੈਂ ਕਿਉਂ ਛੱਡਾਂ ਆਪਦਾ?
ਦੇਖ ਲੈ ਭੂਆ, ਹੈ ਰਹੀ ਨਾ ਉਹੀ ਫਿਰ ਸ਼ਰੀਕਾਂ ਵਾਲੀ ਨਿਭਾਉਣੀ ਆ ਤੂੰ ਤਾਂ।
ਹਾਂ।
ਨਾ ਜ਼ਮੀਨ ਸਮਾਂ ਦੀ ਆਪਦਿਆਂ ਨੂੰ ਵਰਤਣ ਨੂੰ ਦੇਈਦੀ ਹੁੰਦੀ ਆ, ਆਪਾਂ ਨੇ ਕੀ ਭਲਾ ਹਿੱਕ ਤੇ ਧਰ ਕੇ ਲੈ ਕੇ ਜਾਣੀ ਆ ਜ਼ਮੀਨ?
ਨਹੀਂ ਫਿਰ ਉਹਦੇ ਦੀ ਵਰਤਣ ਨੂੰ ਦੇਈ ਜਾਂਦੀ ਆ ਵੀ ਚੱਲ ਭਾਈ ਇਹਨਾਂ ਦੇ ਜੇ ਹੁਣ ਇਹਨਾਂ ਦੇ ਵੀ ਨਹੀਂ ਕੋਈ ਜਵਾਕ ਜੱਲਾ ਹੋਇਆ, ਫਿਰ ਹੁਣ ਲੈ ਜਾਂਦੇ ਆ। ਤੇ ਉਹਦੇ ਦੀ ਵਰਤਣ ਨੂੰ ਦਿੱਤੀ ਸੀ, ਵਰਤਣ ਵਾਸਤੇ ਨਹੀਂ ਅੱਜ ਤੱਕ ਲੈ ਕੇ ਗਈ।
ਫਿਰ ਤਾਂ ਹਿੱਸਾ ਤਾਂ।
ਕਿੰਨੇ ਆ ਗਿਆ, 40-50 ਸਾਲ ਹੋ ਗਏ ਇਹਨਾਂ ਨੂੰ ਛੱਡੀ ਨੂੰ। ਹੂੰ।
ਅੱਛਾ, ਜੇ 40-50 ਸਾਲ ਹੋ ਗਏ ਛੱਡੀ ਨੂੰ ਨਾ ਭੂਆ, ਤੇਰੇ ਕੋਲ ਸਹੁਰਿਆਂ ਵਾਲੀ ਹੈ ਨਹੀਂ?
ਸਹੁਰਿਆਂ ਵਾਲੀ ਹੈਗੀ ਐ, ਉਹ ਤਾਂ ਹੋਣੀ ਹੀ ਐ ਫਿਰ ਸੁੱਖ ਨਾਲ।
ਨਾ ਫਿਰ ਪੇਕਿਆਂ ਤੋਂ ਕੀ ਕਿ ਫਿਰ ਮਰਨ ਮੁੱਕਣ ਮੁੱਕ ਜੂ। ਇਹ ਦੇਖ ਲੈ ਭੂਆ, ਕਿਸੇ ਨੇ ਨਹੀਂ ਆਉਣਾ ਤੇਰੇ।
ਨਹੀਂ ਪਤਾ ਨਹੀਂ ਹੁਣ ਇੱਕ ਚੁੰਨੀ ਹੰਢਾਵਾਂਗੇ, ਪਤਾ ਨਹੀਂ ਨਾ ਹੁਣ ਮੈਂ ਉਹਨੂੰ ਆਪਦੇ ਪੁੱਤਾਂ ਨੂੰ ਤਾਂ ਕਰ ਜਾ ਫਿਰ।
ਅੱਛਾ, ਇਹ ਕਿਸੇ ਦੇ ਹੈ ਨਹੀਂ?
ਨਹੀਂ ਇਹਨਾਂ ਦੇ ਹੈ ਹੀ ਨਹੀਂ, ਤੈਨੂੰ ਪਤਾ। ਉਹ ਇੱਕ ਨੇ ਤਾਂ ਵਿਆਹ ਨਹੀਂ ਕਰਾਇਆ।
ਲੈ ਜੇ ਫਿਰ ਨਹੀਂ
ਮੇਰੀ ਗੱਲ ਸੁਣ ਤੂੰ ਧਿਆਨ ਨਾਲ, ਆ ਇੱਕ ਦੇ ਕੁਛ ਹੋਇਆ ਨਹੀਂ, ਜੇ ਮੈਂ ਕਿਹਾ ਭਾਈ ਦੂਜਾ ਵਿਆਹ ਕਰਾ ਲਾ ਤਾਂ ਉਹ ਨਹੀਂ ਮੰਨਿਆ।
ਨਾ ਭੂਆ, ਐ ਤਾਂ ਕੀ ਸੋਚਣਾ ਹੈਗਾ ਵੀ ਚੱਲ ਜੇ ਇਹਦੇ ਨਹੀਂ ਹੋਇਆ ਤਾਂ ਕੋਈ ਦਵਾਈ ਦਬੂਟੀ ਦਵਾ ਦਿੰਦੇ ਆ, ਕਿਸੇ ਚੱਜ ਦੇ ਡਾਕਟਰ ਦੇ ਲੈ ਜਾਂਦੇ ਆ ਵੀ ਜਵਾਕ ਹੋ ਜਾਊਗਾ। ਅੱਛਾ, ਜ਼ਮੀਨ ਦੀ ਹੋ ਗਈ ਤੈਨੂੰ ਵੀ ਜ਼ਮੀਨ ਲੈ ਜਾਂਦੇ ਆਪਾਂ, ਪਹਿਲੀ ਵੰਡੀਆਂ ਪਾ ਲਾ।
ਮੈਨੂੰ ਤਾਂ ਜ਼ਮੀਨ ਦੀ ਹੈ ਹੀ ਨਹੀਂ। ਚੱਲ ਤੂੰ ਦੱਸ, ਤੂੰ ਆਪਦੀ ਭਰਜਾਈ ਨੂੰ ਕਿੰਨੇ ਕੁ ਡਾਕਟਰਾਂ ਦੇ ਲੈ ਗਈ?
ਮੈਂ ਤਾਂ ਲੈ ਜੂ, ਜਾਣ ਵਾਲੀ ਬਣੇ, ਤੁਰਦੀ ਨਹੀਂ ਉਹ ਤਾਂ ਅਗਲੀ ਕਹਿ ਦਿੰਦੀ ਆਪਦੀ ਮਾਂ ਨਾਲ ਜਾਊਂਗੀ ਮੈਂ। ਇਹ ਅਸਲ 'ਚ ਭੂਆ ਇਹਨੂੰ ਐ ਹੈਗਾ ਵੀ ਜਵਾਕ ਹੋਵੇ ਨਾ ਤੇ ਜ਼ਮੀਨ ਮੈਂ ਆਪਦੇ ਪੇਕਿਆਂ ਨੂੰ ਦੇ ਦਾਂ, ਐ ਨਹੀਂ ਮੈਂ ਜਾਣ ਦਿੰਦੀ।
ਲੈ ਜਾ।
ਫਿਰ 10 ਕਿੱਲੇ ਤਾਂ ਮੇਰੇ ਵੀ ਹਿੱਸੇ ਆਉਂਦੇ ਆ, ਮੈਂ ਵੀ ਲੈ ਜੂ ਆਪਦੀ। ਮੈਂ ਤਾਂ ਵੱਡੇ ਵਾਲੀ ਕਿਹਾ, ਵੱਡੇ ਨੂੰ ਕਿਹਾ ਸੀ ਮੈਂ ਮੇਰੇ ਨਾਲ ਲਵਾ ਦੇਵੇ ਜਾਂ ਮੈਂ ਵੱਡੇ ਦਾ ਵਿਆਹ ਕਰਦੀ ਆ ਭਾਈ। ਮੈਂ ਤਾਂ ਕਿਹਾ ਵੱਡੇ ਨੂੰ ਮੈਂ ਰਿਸ਼ਤਾ ਕਰਾ ਦਾਨੀ ਆ ਵਿਆਹ ਦਾ।
ਤੁਹਾਡੇ ਕੋਲੇ ਤਾਂ 10 ਕਿੱਥੋਂ ਰਹਿ ਗਏ? ਤੁਹਾਨੂੰ ਤਾਂ ਹੁਣ ਤਿੰਨਾਂ ਭੈਣ ਭਰਾਵਾਂ ਨੂੰ ਤਿੰਨ ਤਿੰਨ ਕਿੱਲੇ ਆਉਣਗੇ, ਉਹ ਤੂੰ ਲੈ ਜਾ ਆਪਦੇ ਸੀ ਜੀ ਸਦਕੇ ਲੈ ਜਾ, ਮੈਨੂੰ ਕੋਈ ਗੁੱਸਾ ਨਹੀਂ ਤੇਰੇ ਕਿੱਲਿਆਂ ਤੇ।
ਅੱਛਾ, ਤੂੰ ਫਿਰ ਕੱਲੀ ਪ੍ਰਧਾਨ ਹੋ ਗਈ ਹੈ ਭੂਆ ਵੀ 10 ਕਿੱਲੇ ਤੂੰ ਕੱਲੀ ਨੇ ਸਾਹਮਣੇ।
ਨਹੀਂ ਮੈਂ ਤਾਂ ਅੱਧ ਚ ਆ ਗਈ, ਤੂੰ ਆਪ ਹੀ ਹਿਸਾਬ ਲਾ ਲਾ, ਜਿੱਥੋਂ ਮਰਜ਼ੀ ਮੇਰਾ ਨਿਆਂ ਕਰਾ ਲਾ। ਹੈਂ, ਮੇਰੇ ਤਾਂ ਆਪਦੇ ਹਿਸਾਬ 'ਚ ਹੀ ਹੈ।
ਕੋਈ ਨਾ ਭੂਆ, 10 ਕਿੱਲੇ ਲੈ ਕੇ ਫਿਰ ਕੱਫਣ ਤਾਂ ਪੇਕਿਆਂ ਦੀ ਡਿੱਕੇਂਗੀ, ਕੋਈ ਨਹੀਂ ਪਾਉਣ ਆਉਂਦਾ, ਦੇਖ ਲਾਂਗੇ ਮੁੰਡੇ ਪਾਉਣਗੇ ਕਿ ਨਾ ਪਾਉਣਗੇ।
ਨੀ ਨਾ ਪਾਉਣ ਕੱਫਣ, ਮੈਂ ਕਿਹੜਾ ਤੈਨੂੰ ਕਹਿੰਦੀ ਮੇਰੇ ਤੇ ਕੱਫਣ ਪਾਉਣਾ, ਮੈਂ ਤਾਂ ਆਪਦਾ ਸਮਿਆ ਕੇ ਰੱਖ ਲੂੰ ਭੈਣੇ, ਪਹਿਲੇ ਸਮਿਆ ਕੇ ਰੱਖ ਲੂੰਗੀ। ਆਪਦੀਆਂ ਨੂੰਹਾਂ ਨੂੰ ਕਹਿ ਦੂੰ ਮੇਰੀ ਪੇਟੀ ਚੋਂ ਕੱਢੋ, ਮੇਰੇ ਕੱਫਣ ਪਾ ਦਿਓ।
ਨਾ ਕੱਫਣ ਤਾਂ ਪੇਕਿਆਂ ਦਾ ਆਪਦੇ ਹੱਥੀ ਪਵਾ ਲੇਂਗੀ, ਜਿਹੜੇ ਹੋਰ ਕਾਰ ਵਿਹਾਰ ਨੇ ਉਹ ਕਿੱਥੋਂ ਕਰਾਵੇਂਗੀ ਫਿਰ?
ਜਮਾ ਨਾ ਆਈ ਤੂੰ। ਨਾ ਕਰਨ ਮੈਨੂੰ, ਮੈਂ ਮਰੀ ਨੇ ਕਿਹੜਾ ਦੇਖਣਾ, ਉਹ ਆਪੇ ਮੇਰੇ ਜਵਾ
ਹਾਂ, ਸਿਆਣੀ ਬਣ ਜਾ ਭੂਆ, ਚਿੱਟੇ ਚਿੱਟੇ ਵਾਲ ਆ ਰਹੇ ਨੇ, ਸ਼ਰਮ ਮੰਨ ਮਾੜੀ ਮੋਟੀ।
ਨਾ ਤੂੰ ਬਣ ਜਾ ਸਿਆਣੀ।
ਮੈਂ ਤਾਂ ਸਿਆਣੀ ਆ ਬਥੇਰੀ।
ਤੂੰ 10 ਕਿੱਲਿਆਂ ਚੋਂ 3 ਕਿੱਲੇ ਬਣਾਉਂਦੀ ਫਿਰਦੀ ਐ, ਤੂੰ ਕਿੱਧਰੋਂ ਆ ਗਈ ਸਿਆਣੀ? ਦੂਜਿਆਂ ਨੂੰ ਕਹਿਣਾ ਸੌਖਾ ਹੁੰਦਾ। ਚੱਲ ਕੋਈ ਨਾ, ਮੇਰੇ ਭਤੀਜੇ ਦੇ ਕੋਈ ਜਵਾਕ ਜੱਲਾ ਹੋ ਜਾਂਦਾ, ਚੱਲ ਮੈਂ ਅੱਧ ਪਜੱਧ ਮੈਂ ਛੱਡ ਜਾਂਦੀ ਉਹਨੂੰ ਮੁੰਡੇ ਵਾਸਤੇ। ਹੈਂ, ਤੇ ਹੁਣ ਜਦੋਂ ਇਹ ਵੀ ਨਹੀਂ ਕੋਈ ਉਹ ਕਰਦੇ, ਫਿਰ ਮੈਂ ਵੀ ਲੈ ਜਾਂਦੀ। ਫਿਰ ਔਰਤਾਂ ਦਾ ਘਰ ਤਾਂ ਹੁਣ ਵੱਜੂਗਾ, ਵੱਜੀ ਜਾਵੇ, ਆਪਾਂ ਨੂੰ ਕੀ ਹੈ। ਫਿਰ ਮੈਂ ਕਾਹਤੋਂ ਛੱਡਾਂ, ਤੂੰ ਫਿਰਦੀ ਐ 3 ਕਿੱਲਿਆਂ ਤੇ ਪੂਛ ਮਾਰਦੀ। ਹੂੰ।
ਹਾਂ ਬਾਈ, ਭੂਆ ਕਿਵੇਂ ਯਾਰ ਇੰਨਾ ਉਹ ਕਾਹਤੋਂ ਕਰਦੀ ਆ?
ਹਾਂ ਛੋਟੇ ਭਾਈ, ਉਹ ਇਹਦਾ ਪਹਿਲੇ ਦਿਨੋਂ ਹੀ ਹਿਸਾਬ ਬਸ ਹਰਖੀ ਰਹਿੰਦੀ ਸੀ ਬਾਪੂ ਵੇਲੇ ਵੀ, ਤੂੰ ਤਾਂ ਛੋਟਾ ਸੀ ਉਦੋਂ।
ਹਾਂ
ਬਸ ਐਂ ਘਬਰਾਹਟ ਕਰਕੇ ਪੈਂਦੀ, ਐਂ ਕਰ ਦੂੰ ਮੈਂ, ਬਾਹ ਕਰ ਦੂੰ ਫਲਾਨਾ। ਬਸ ਮਾੜਾ ਮੋਟਾ ਤੈਨੂੰ ਪਤਾ ਜਵਾਕ ਦਾ ਕਰਕੇ ਸਾਰਿਆਂ ਨੂੰ ਹੀ ਹੋ ਰਿਹਾ। ਹੁਣ ਆਪਾਂ ਤਾਂ ਸਮਝ ਲੈਂਦੇ ਹਾਂ ਦੋਨੇ ਭਾਈ।
ਯਾਰ, ਆਪਾਂ ਸਾਰਾ ਟੱਬਰ ਦੇਖ ਕਿੰਨਾ ਖੁਸ਼ ਰਹਿੰਦਾ ਹਨਾ ਬਾਈ, ਤੂੰ ਵੀ ਕਿੰਨਾ ਖੁਸ਼ ਆ, ਐ ਤੇਰੀ ਭਰਜਾਈ ਵੀ ਦੇਖ ਕਿੰਨਾ ਖੁਸ਼ ਰਹਿੰਦੀ ਆ। ਪਰ ਭੂਆ ਨੇ ਯਾਰ ਆ ਕੇ ਪੁੱਠੀਆਂ ਸਿੱਧੀਆਂ ਹੀ ਗੱਲਾਂ ਕਰਕੇ ਹੋਰ ਹੀ ਮਨ ਜਿਹਾ ਦੁਖੀ ਕਰਤਾ।
ਓਏ ਪੁਰਾਣੇ ਖਿਆਲਾਂ ਦੀ ਆ ਭੂਆ। ਹੁਣ ਇਹਨੂੰ ਤਾਂ ਐਂ ਲੱਗਦਾ ਪਤਾ ਨਹੀਂ ਵੀ ਜਵਾਕ ਨਾ ਹੋਇਆ ਤਾਂ ਕੀ ਹੋ ਜਾਊਗਾ, ਹੈਂ। ਬਿਨਾਂ ਇਹਦਾ ਪਰਮਾਤਮਾ ਦੇ ਘਰ ਦਾ ਕੀ ਪਤਾ ਕਦੋਂ ਆਪਣੇ ਘਰੇ ਕਿਲਕਾਰੀਆਂ ਵੱਜ ਜਾਣ, ਹੈਂ।
ਤਾਂ ਹੀ ਤਾਂ ਬਈ ਹੈਗੀ ਹੈ ਨਾ ਗੱਲ ਇਹ ਵੀ ਪਰਮਾਤਮਾ ਦਾ ਕੀ ਪਤਾ ਹੈਗਾ।
ਹੁਣ ਇੱਕੋ ਭਾਈ ਦਾਦੇ ਨੇ ਕੰਮ ਕੀਤੇ ਹੋਏ ਨੇ। ਦਾਦੇ ਨੇ ਕੀ ਕੀਤਾ, ਮਰਨ ਤੋਂ ਪਹਿਲਾਂ ਬਾਪੂ ਦੇ ਨਾਂ ਵਾਹਨ ਨਹੀਂ ਕਰਾਇਆ।
ਅੱਛਾ।
ਉਹ ਅੱਧਾ ਜਦੋਂ ਆਪ ਤਾਂ ਮਰ ਗਿਆ, ਉਹ 10 ਕਿੱਲੇ ਭੂਆ ਦੇ ਨਾਂ ਚੜ੍ਹ ਗਏ, 10 ਬਾਪੂ ਦੇ ਚੜ੍ਹ ਗਏ।
ਹਾਂ ਹਾਂ
ਜਿਵੇਂ ਆਪਣੇ ਵਾਲਾ ਬਾਪੂ ਗਲਤੀ ਕਰ ਗਿਆ, ਹੁਣ ਬਾਪੂ ਨੇ ਕਿਹੜਾ ਆਪਣੇ ਨਾਂ ਕਰਾਇਆ ਸੀ।
ਹਾਂ ਹਾਂ, ਕਰਾਈ ਨਹੀਂ।
ਉਹ ਜਦੋਂ ਬਾਪੂ ਦੀ ਅਚਨਚੇਤ ਡੈਥ ਹੋ ਗਈ, ਮਰ ਗਿਆ ਬਾਪੂ ਆਪਣੇ ਵਿਚਾਰਾ, ਉਹ 3 3.25 ਕਿੱਲੇ ਹੁਣ ਆਪਣੀ ਭੈਣ ਦੇ ਨਾਂ ਚੜ੍ਹ ਗਏ, ਉਹਨੇ ਹੀ ਆਪਣੇ ਨਾਂ ਚੜ੍ਹ ਗਿਆ।
ਹੂੰ
ਹੁਣ ਕੱਲ੍ਹ ਨੂੰ ਉਹ ਰੋਹ ਮਾਰੇ ਫਿਰ, ਹੈਂ। ਇਹ ਗਲਤੀਆਂ ਹੋ ਗਈਆਂ, ਹੁਣ ਇਹ ਕਰਨੀਆਂ ਨਹੀਂ ਚਾਹੀਦੀਆਂ।
ਹੂੰ
ਹੁਣ ਜਿਵੇਂ ਆਪਣੇ ਨਾਂ ਆ, ਹੁਣ ਜਦ ਤੇਰੇ ਕੋਈ ਮੁੰਡਾ ਹੋ ਗਿਆ, ਮੈਂ ਤਾਂ ਤੇਰੇ ਮੁੰਡੇ ਦੇ ਨਾਂ ਹੀ ਕਰਾ ਦੂੰ ਪਹਿਲੀਆਂ 'ਚ ਹੀ, ਵੀ ਕੱਲ੍ਹ ਨੂੰ ਸਾਲਾ ਕੋਈ ਡਿੱਕੇ ਹੀ ਨਾ ਲੱਗੇ।
ਹੂੰ।
ਇਹ ਚੀਜ਼ਾਂ ਹੁੰਦੀਆਂ। ਚੱਲ ਕੋਈ ਨਾ, ਉਹ ਨਾ ਤੂੰ ਫਿਕਰ ਕਰ, ਆਪੇ ਸੈੱਟ ਕਰ ਲਵਾਂਗੇ, ਭੂਆ ਤੋਂ ਕਰਾ ਲਵਾਂਗੇ ਨਾ।
ਮਾੜਾ ਮੋਟਾ ਕੰਮ ਧੰਦਾ ਕਰਾ ਦਿੰਦੀ ਕੁੜੀ ਉਹਦੇ ਨਾਲ, ਐਂ ਬੈਠੀ ਆ ਪਸਰੀ ਮੈਂ ਤੇ ਸੋਫਿਆ ਤੇ ਹੈ।
ਤੂੰ ਵੀ ਲੱਗ ਜਾ ਭੂਆ, ਤੂੰ ਕਰਾ ਦੇ।
ਮੈਂ ਤਾਂ ਆਪਦੀ ਭਰਜਾਈ ਨਾਲ ਵਾਧੂ ਕਰਾਉਂਦੀ ਸੀ ਕੰਮ ਜਦੋਂ ਆ ਜਾਂਦੀ ਸੀ ਖਵਾ ਲਿਆਉਂਦੇ।
ਫਿਰ ਹੁਣ ਬਹੂ ਨਾਲ ਕਰਾ ਦੇਂਗੀ, ਫਿਰ ਕੀ ਹੋ ਜੂ?
ਨਹੀਂ, ਮੈਂ ਹੁਣ ਸਾਰੀ ਉਮਰ ਕੰਮ ਹੀ ਕਰੀ ਜਾਵਾਂ ਬੈਠੀ?
ਫਿਰ ਮੈਂ ਸਾਰੀ ਉਮਰ ਕੰਮ ਹੀ ਕਰੀ ਜਾਵਾਂ ਹੁਣ?
ਨਹੀਂ, ਤੂੰ ਕੱਲ ਦੀ ਜਵਾਕੜੀ, ਮੈਂ ਬੁੜੀ ਹੋਈ ਪਈ।
ਮੇਰਾ ਤਾਂ ਆਪ ਗੋਡਾ ਦੁਖਦਾ ਭਾਈ।
ਨਹੀਂ, ਮੈਂ ਤਾਂ, ਮੇਰੀ ਗੱਲ ਸੁਣ, ਮੈਂ ਤਾਂ ਆਪਦੀ ਭਰਜਾਈ ਨਾਲ ਨਾ ਗਦੈਲੇ ਰਜਾਈਆਂ ਧੋ, ਸਾਰਾ ਕੰਮ ਸੂਇਆਂ ਤੇ ਜਾ ਜਾ ਕੇ ਸਾਰਾ ਕੰਮ ਕਰਾਉਂਦੀ ਸੀ।
ਫਿਰ ਹੁਣ ਐ ਕਰਦੀ ਇਹਨਾਂ ਦੀ ਪੇਟੀ ਚੋਂ ਕੱਪੜੇ ਕੱਢ ਕੇ ਧੋਣ ਲੱਗ ਜਾਂਦੀ ਆ।
ਪੇਟੀ ਚੋਂ ਕਿਉਂ, ਹੋਰ ਥੋੜੇ ਕੰਮ ਪਏ ਨੇ? ਅਸ ਦੀਵਾਲੀ ਆਉਣ ਵਾਲੀ ਹੈ, ਸਾਫ ਸਫਾਈ ਕਰਾ ਜਾ ਵਿਚਾਰੀ।
ਉਹ ਕਿਉਂ ਭੂਆ, ਕਿਉਂ ਤੜਫਦੀ ਹੁੰਦੀ ਆ ਮੈਨੂੰ ਦੇਖ ਕੇ? ਕੀ ਮੈਂ ਤੇਰੀ ਉਹੀ ਗੱਲ, ਤੈਨੇ ਤਾਂ ਸੌਕਣ ਵਾਲਾ ਅੱਡਾ ਲਾ ਰੱਖਿਆ ਮੇਰੇ ਨਾਲ ਉਹੀ।
ਆ ਖਾ ਖਾ ਇਹੀ ਜਿਹੀ ਹੋਈ ਜਾਂਦੀ ਹੈ ਡੈਂਗੜੀ ਵਰਗੀ।
ਤੂੰ ਦੇਖ ਲੈ, ਤੂੰ ਘੱਟਾਂ ਕੀ ਦੇਂਗੜੇ ਵਰਗੀ, ਤੂੰ ਤਾਂ ਮੇਰੇ ਤੋਂ ਵੀ ਦੁੱਗਣੀ ਆ।
ਮੈਂ ਤਾਂ ਬੁੜੀ ਆ ਹੁਣ।
ਫਿਰ ਮੈਂ ਵੀ ਬੁੜੀ ਆ ਬਈ, ਮੇਰੇ ਤਾਂ ਆਪ ਚਿੱਟੇ ਧੋਲੇ ਨੇ, ਮੈਂ ਤਾਂ ਆਪ ਰੰਗ ਕਰਦੀ ਆ ਵਾਲਾਂ ਤੋਂ ਉਹੀ। ਤੂੰ ਬਹਿ ਜਾ ਕਰ ਭੂਆ, ਚੁੱਪ ਕਰ, ਕੋਈ ਨਾ ਦਿਮਾਗ ਹਿਲਾਇਆ ਕਰ। ਦੇਖ ਕੇ ਮੈਂ ਝਾਕਦੀ, ਦੇਖ ਲੈ ਕਿਵੇਂ ਆ ਮੇਰੇ ਕਨੀ। ਐ ਨਹੀਂ ਕਹਿੰਦੀ ਵੀ ਨਾ ਮੇਰੀ ਭਤੀਜੀ ਆ ਹਨਾ, ਵੀ ਖੂਨ ਦਾ ਖੂਨ ਆ, ਮਾੜਾ ਮੋਟਾ ਕੋਈ ਵੀ ਪਿਆਰ ਦੀ ਗੱਲ ਕਰ ਲਈਏ ਨਾ ਜੀ, ਐ ਝਾਕਦੀ ਆ।
ਜੀ ਜਿਹੀ ਜੀ ਭਤੀਜੀ ਆ ਫਿਰ ਉਹ ਜਿਹਾ ਬਣਨਾ ਪੈਂਦਾ। ਭਤੀਜੀ ਤਾਂ ਬਹੁਤ ਪਿਆਰ ਨਾਲ ਗੱਲ ਕਹਿੰਦੇ, ਭੂਆ ਜੀ ਤੋਂ ਬਿਨਾਂ ਗੱਲ ਨਹੀਂ ਕਰਦੀ ਹੈ।
ਮੈਂ ਵੀ ਫਿਰ ਭੂਆ ਵਰਗੀ ਆ, ਜਿਹੇ ਜੀ ਭੂਆ ਹੈ ਜੀ ਭਤੀਜੀ।
ਵਾਹ, ਭਤੀਜੀ ਆ ਉਹ ਜੀ, ਨਾਲੇ ਹੋਰ ਬੋਲਣਾ ਤਾਂ ਬਥੇਰਾ ਆਉਂਦਾ ਤੈਨੂੰ।
ਹਾਂ ਨੀ ਭਾਬੀ, ਭਾਬੀ, ਰੋਟੀ ਪਾਣੀ ਕਰ ਲਿਆ ਕਿ ਨਹੀਂ?
ਦੇਖ ਕਿਵੇਂ ਚੀਕਦੀ ਆ ਉਹ ਜਵਾਕੜੀ ਤੇ।
ਹਾਂਜੀ ਦੀਦੀ।
ਕੀ ਬਣਾਇਆ?
ਮੈਂ ਸਬਜ਼ੀ ਬਣਾ ਕੇ ਆਈ ਹਾਂ। ਇੱਕ ਤਾਂ ਦਾਲ ਬਣਾਈ ਸੀਗੀ, ਇੱਕ ਮਟਰ ਪਨੀਰ ਬਣਾਇਆ ਸੀ।
ਮੈਂ ਨਹੀਂ ਖਾਂਦੀ ਬਈ ਮਟਰ ਪਨੀਰ। ਕੋਈ ਸਬਜ਼ੀ ਚ ਸਬਜ਼ੀ ਆ ਮਟਰ ਪਨੀਰ?
ਫਿਰ ਤੁਸੀਂ ਕੀ ਖਾਣਾ, ਉਹ ਬਣਾ ਦਿੰਦੇ ਆ।
ਮੈਂ ਤਾਂ ਸਾਗ ਬਣਾ ਕੇ ਦੇ ਮੱਕੀ ਦੀ ਰੋਟੀ ਨਾਲ, ਮੱਖਣੀ ਨਾਲ ਖਾਊਂ ਮੈਂ ਤਾਂ।
ਸਾਗ ਤਾਂ ਵੱਡਾ ਬਾਈ ਕੱਲ ਨੂੰ ਲੈ ਕੇ ਆਊਗਾ, ਮੈਂ ਕੱਲ ਨੂੰ ਬਣਾ ਦੂੰਗੀ। ਤੁਸੀਂ
ਕੋਈ ਨਾ, ਫਿਰ ਮੈਂ ਚਾਚੇ ਕੇ ਖਾਉਂਗੀ ਰੋਟੀ।
ਕਿਉਂ ਖਾਏਂਗੇ ਕਮਲੀ ਹੋ?
ਖਾਇਆ ਹੀ ਫਿਰ ਕੀ ਹੁੰਦਾ, ਉਹ ਦੇ ਦੇਣਗੇ ਤੈਨੂੰ ਮੱਕੀਆਂ ਦੀਆਂ ਲਾਹ ਲਾ ਕੇ।
ਹਾਂ,
ਨਾ ਭਾਈ, ਸਾਗ ਨਾਲ ਪਤਾ ਕਿੰਨਾ ਤੇਜ਼ਾਬ ਬਣਦਾ, ਬੁੜੇ ਹੱਡ ਹੋ ਰਹੇ ਨੇ।
ਨਹੀਂ ਭੂਆ ਜੀ।
ਸਾਗ ਆਪਦੇ ਘਰੇ ਬਥੇਰੇ ਆ, ਖਾ ਖਾ ਹਰੀਆਂ ਧੁੰਨੀਆਂ ਕਰੀ ਜਾਂਦੇ ਸਾਗ। ਹੈਂ, ਤੂੰ ਐਂ ਕਰ, ਸੁੱਕੀ ਸਬਜ਼ੀ ਬਣਾ ਲੈ ਕੋਈ, ਨਾਲੇ ਵਧੀਆ ਬੁੜੇਪੇ 'ਚ ਕੋਈ ਕੈਲਸ਼ੀਅਮ ਮੇਰੇ ਵਰਗੀ ਨੂੰ ਮਿਲ ਜੂਗਾ।
ਕਿਉਂ ਭੂਆ, ਘਰੇ ਤੇਰੇ ਸੁੱਕੀ ਸਬਜ਼ੀ ਨਹੀਂ ਬਣਾਉਂਦੇ? ਉੱਥੇ ਤੈਨੂੰ ਕੈਲਸ਼ੀਅਮ ਮਿਲਦਾ ਨਹੀਂ?
ਨਾ ਤੇਰੇ ਘਰੇ ਸਾਗ ਨਹੀਂ ਬਣਦਾ ਕਿ ਮੱਕੀ?
ਮੇਰੇ ਤਾਂ ਬਣਦਾ ਨਹੀਂ, ਮੈਂ ਤਾਂ ਤਾਂ ਹੀ ਕਿਹਾ ਕਿ ਮੈਂ ਤਾਂ ਕੱਲੀ ਕਹਿ ਰਹੀ ਹਾਂ ਬਣਦਾ ਨਹੀਂ। ਇੱਥੇ ਭਾਬੀ ਮਿੰਟ ਚ ਬਣਾ ਦੂ ਖੇਤੋਂ ਲਿਆ ਕੇ। ਸਾਡੇ ਤਾਂ ਮੁੱਲ ਦਾ ਖੇਤ ਨਹੀਂ ਅਸੀਂ ਬਣਾਉ ਲਾਉਂਦੇ ਆਪਦੇ।
ਕਿਉਂ, ਇਹਦੇ ਕੀ ਚਾਰ ਹੱਥ ਲੱਗੇ ਨੇ, ਤੈਨੂੰ ਬਣਾ ਕੇ ਦੇ ਦੂਗੀ।
ਨਾ ਫਿਰ ਤੇ ਇਹ ਤੇਰੀ ਸਬਜ਼ੀ ਵੇਲੇ ਕਿਹੜੇ ਤੇ ਚਾਰ ਹੱਥ ਲੱਗੇ ਨੇ ਵੀ ਤੈਨੂੰ ਬਣਾ?
ਸਬਜ਼ੀ ਦਾ ਕੀ ਹੈ, ਸਬਜ਼ੀ ਤਾਂ ਲੈ ਬੈਠੀ ਬੈਠੀ ਮੈਂ ਕੱਟ ਦੂੰ, ਇਹ ਬਣਾ ਦੂੰਗੀ।
ਚਲ ਕੋਈ ਨਹੀਂ
ਫਿਰ ਬਣਾ ਦੇ। ਤੂੰ
ਤੂੰ ਸਾਗ
ਦੀਦੀ।
ਸਾਗ ਵੇ ਸਾਗ ਤੜ।
ਬਣਾ ਲੈ, ਤੂੰ ਬਣਾ ਲਾ ਨਾ, ਇਹਨੂੰ ਚਾਚੇ ਕੀ ਖਾਇਆ ਹੁੰਦੇ ਜਦੋਂ ਦੇਣਗੇ ਉਹ ਪਰੌਂਠੇ ਇਹਨੂੰ।
ਨਹੀਂ ਭੂਆ ਜੀ, ਕੋਈ ਨਹੀਂ, ਮੇਰੀ ਗੱਲ ਸੁਣ ਦੀਦੀ, ਬਾਈ ਕੱਲ ਨੂੰ ਲਿਆਊਗਾ ਸਾਰਾ ਸਮਾਨ ਤੇ ਹਜੇ ਤਾਂ ਤੁਸੀਂ ਉਰੀ ਹੋ। ਮੈਂ ਕੱਲ ਨੂੰ ਨਾਲੇ ਮੱਕੀ ਦੀਆਂ ਰੋਟੀਆਂ ਬਣਾ ਦੂੰਗੀ, ਨਾਲੇ ਸਾਗ ਬਣਾ ਦੂੰ।
ਚੰਗਾ, ਫਿਰ ਬੂੰਦੀ ਵਾਲਾ ਰਾਇਤਾ ਪਾ ਲਾ।
ਠੀਕ ਹੈ, ਮੈਂ ਰਾਇਤਾ ਪਾ ਲੈਂਦੀ ਹਾਂ।
ਆਪਦੇ ਘਰ ਤਾਂ ਬੂੰਦੀ ਵਾਲੀ ਖਾਂਦੀ ਆਉਂਦੀ, ਸ਼ਰਮ ਨਹੀਂ ਆਉਂਦੀ।
ਤੈਨੂੰ ਸ਼ਰਮ ਆਉਂਦੀ ਆ ਭੂਆ? ਨਾ ਤੂੰ ਉੱਥੇ ਬੂੰਦੀ ਵਾਲੀ ਦਹੀਂ ਖਾਣੀ ਆ?
ਮੇਰੀ ਗੱਲ ਸੁਣ, ਮੈਂ ਤਾਂ ਮੰਗੀ ਨਹੀਂ, ਮੈਂ ਤਾਂ ਦਹੀਂ ਨਹੀਂ ਮੰਗੀ।
ਉਹ ਮੇਰੀ ਮਰਜ਼ੀ, ਮੈਂ ਕੁਛ ਮਰਜ਼ੀ ਮੰਗਾ, ਤੈਂ ਕੀ ਲੈਣਾ?
ਚੱਲ ਕੋਈ ਨਹੀਂ ਦੀਦੀ, ਮੈਂ ਰਾਇਤਾ ਪਾ ਦੂੰਗੀ, ਤੁਸੀਂ ਖਾ ਲਿਓ, ਟੈਨਸ਼ਨ ਨਾ ਲਓ।
ਆਈ
ਮੈਂ ਸਬਜ਼ੀ ਦੇਖ ਲੈਣੀ।
ਦੇਖ ਲੈ ਦੇਖ ਲੈ, ਇਹਦਾ ਜ਼ੋਰ ਲੱਗਦਾ ਖਾਂਦੀ ਦਾ ਮੋਟੋ ਦਾ।
ਉਹੀ ਮੱਚੀ ਜਾਂਦੀ ਆ, ਕਿੱਥੋਂ ਪਾਪ ਲੱਗ ਜਾਂਦੀ ਆ।
ਹਾਂ।
ਹਾਏ ਰੱਬਾ, ਕੀ ਕਰਾਂ? ਇਹ ਤਾਂ ਦੋਨੇ Bhua Bhatiji ਆਪਸ ਵਿੱਚ ਵੀ ਨਹੀਂ ਬਣਦੀ ਤੇ ਮੈਨੂੰ ਵੀ ਨਹੀਂ ਦੇਖ ਸਰਦੀਆਂ। ਆਰਡਰ ਲਾਤੇ, ਉਹ ਤਾਂ ਕਹਿੰਦੀ ਮੈਂ ਸਾਗ ਖਾਣਾ, ਮੱਕੀ ਦੀਆਂ ਰੋਟੀਆਂ, ਬੇਬੇ ਅੱਕੇ ਸੁੱਕੀਆਂ ਸਬਜ਼ੀਆਂ। ਭੂਆ ਵੀ ਹੱਦ ਹੀ ਆ। ਮੈਨੂੰ ਤਾਂ ਨਾ ਚੱਕਰ ਆਈ ਜਾਂਦੇ ਨੇ। ਮੈਂ ਤਾਂ ਇਹਨਾਂ ਕੋਲੇ ਜਾਂਦੀ ਹਾਂ, 10 ਮਿੰਟ ਢਿੱਡ ਹੌਲਾ ਕਰਕੇ ਆਉਣੀ ਮੈਂ ਵੀ।
ਆ ਰੇਹ ਦੀਆਂ ਬੋਰੀਆਂ ਵੀ ਤਿੰਨ ਹੀ ਰਹਿ ਗਈਆਂ। ਬਾਈ ਨੂੰ ਕਹਾਂ ਵੀ 10 ਹੋਰ ਮੰਗਾ ਲਾ, ਹਜੇ ਤਾਂ ਰੇਹ ਪਊਗੀ।
ਕੀ ਕਰੀ ਜਾਂਦੇ ਹੋ?
ਉਹ ਦੀਪੀ, ਮੈਂ ਤਾਂ ਰੇਹ ਦੇਖਦਾ ਸੀਗਾ।
ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦੇ?
ਮੈਂ ਕਿਤੇ ਕਿ ਤੇਰੀ ਗੱਲ ਦਾ ਗੁੱਸਾ ਕੀਤਾ? ਦੱਸ।
ਮੇਰਾ ਤਾਂ ਨਾ ਸੱਚੀ ਮਨ ਜਿਹਾ ਅੱਕ ਗਿਆ। ਇੱਕ ਤਾਂ ਦੀਦੀ ਵੀ ਗੱਲਾਂ ਇਹੋ ਜਿਹੀਆਂ ਕਰਦੀ ਆ, ਮੈਨੂੰ ਮਿਹਣੇ ਦੇਈ ਜਾਂਦੀ ਰਹਿੰਦੀ ਸਾਰਾ ਦਿਨ ਜਵਾਕ ਦੇ। ਉੱਤੋਂ ਹੁਣ ਦੋਨੇ Bhua Bhatiji ਲੱਗ ਗਈਆਂ। ਉਹ ਕਹਿੰਦੀ ਮੈਂ ਤਾਂ ਸਾਗ ਖਾਣਾ, ਮੱਕੀ ਦੀਆਂ ਰੋਟੀਆਂ, ਤੇ ਭੂਆ ਕਹਿੰਦੀ ਮੈਂ ਸੁੱਕੀ ਸਬਜ਼ੀ ਖਾਣੀ ਆ ਕੋਈ। ਮੇਰੇ 'ਚ ਵੀ ਜਾਨ ਆ, ਮੈਂ ਵੀ ਥੱਕ ਜਾਂਦੀ ਆ।
ਅੱਛਾ।
ਮੈਂ ਕਿੰਨਾ ਕੁ ਕਰੀ ਜਾਊਂਗੀ?
ਅੱਛਾ, ਅੱਡੋ ਅੱਡ ਡਿਮਾਂਡਾਂ ਕਰਦੀਆਂ।
ਤੇ ਬਣਾਇਆ ਕੀ ਆ ਤੈਂ?
ਮੈਂ ਇੱਕ ਮਟਰ ਪਨੀਰ ਬਣਾਇਆ ਤੇ ਇੱਕ ਦਾਲ ਬਣਾਈ ਆ।
ਐਂ ਕਰ, ਜਿਹੜਾ ਬਣਿਆ ਉਹੀ ਪਿਆ ਰਹਿਣ ਦੇ, ਆਪੇ ਖਾ ਲੈਣਗੀਆਂ।
ਫਿਰ ਬੋਲਣ ਨਾ, ਕਲੇਸ਼ ਨਾ ਕਰ ਲੈਣ ਤੇ।
ਬੋਲੀ ਤਾਂ ਹੁਣ ਵੀ ਜਾਂਦੀ ਆ ਉਹ।
ਮੇਰੇ ਤੋਂ ਤਾਂ ਲੜਿਆ ਵੀ ਨਹੀਂ ਜਾਣਾ। ਮੈਂ ਤਾਂ ਤੁਹਾਨੂੰ ਐ ਕਹਿਣੀ ਆ ਵੀ ਮਾੜਾ ਜਿਹਾ ਉਹਨਾਂ ਨੂੰ ਤੁਸੀਂ ਕਹਿ ਦਿਓ ਕਿ ਇਹ ਵੀ ਕੁੜੀ ਹੈ, ਇਹਦੇ ਅੰਦਰ ਵੀ ਦਿਲ ਆ, ਤੁਸੀਂ ਐਂ ਨਾ ਬੋਲਿਆ ਕਰੋ।
ਕੋਈ ਨਾ ਕੋਈ ਨਾ, ਤੂੰ ਉਹ ਨਾ ਕਰ, ਮੈਂ ਕਰਦਾ ਗੱਲ ਉਹਨਾਂ ਨਾਲ। ਤੂੰ ਜਿਹੜੀ ਚੀਜ਼ ਬਣਾਈ ਆ ਬਾ ਉਹ ਬਣਾ ਦੇ, ਰੋਟੀਆਂ ਬਣਾ ਦੀ, ਕੋਈ ਚੱਕਰ ਨਹੀਂ, ਖਾਣਾ, ਮੈਂ ਕਰਦਾ ਗੱਲ।
ਠੀਕ ਹੈ, ਤੇ ਵੱਡੇ ਬਾਈ ਨੂੰ ਨਾ ਦੱਸੋ, ਤੁਹਾਨੂੰ ਪਤਾ ਨਾ ਉਹ ਮੇਰਾ ਕਿੰਨਾ ਕਰਦਾ, ਤੇ ਐਵੇਂ ਇਹਨਾਂ ਨਾਲ ਲੜ ਪੂਆ।
ਨਾ ਨਾ, ਆਪਾਂ ਵੱਡੇ ਬਾਈ ਕੋਲੇ ਨਹੀਂ ਗੱਲ ਕਰਦੇ ਗੇ।
ਨਾਲੇ ਆਇਆ ਨਾ ਭੂਆ ਕਹਿ ਦੂਗੀ ਮੇਰੇ ਭਤੀਜੇ ਨਾਲੋਂ ਫਰਕ ਪਵਾਤਾ, ਤੇ ਕੁੜੀ ਕਹਿ ਦੂ ਮੇਰੇ ਭਰਾ ਨਾਲੋਂ ਉਹਨੂੰ।
ਕੋਈ ਨਾ, ਮੈਂ ਹੀ ਸਮਝਾ ਲੂ ਇਹਨਾਂ ਨੂੰ, ਮੈਂ ਕਰਦਾ ਗੱਲ ਇਹਨਾਂ ਨਾਲ। ਤੂੰ ਟੈਨਸ਼ਨ ਨਾ ਲੈ, ਚੰਗਾ?
ਠੀਕ ਹੈ, ਠੀਕ ਹੈ।
ਹੋਰ
ਸ਼ੁਕਰ ਆ ਪ੍ਰਮਾਤਮਾ ਤੇਰਾ ਕਿ ਤੂੰ ਮੈਨੂੰ ਪਿਓ ਵਰਗਾ ਇੱਕ ਭਰਾ ਦੇਤਾ ਜੇਠ ਦੇ ਰੂਪ 'ਚ, ਤੇ ਹਮਸਫਰ ਤਾਂ ਮੈਨੂੰ ਬਹੁਤ ਚੰਗਾ ਮਿਲਿਆ ਜਿਹੜਾ ਮੇਰਾ ਦੁੱਖ ਤਕਲੀਫ ਵੀ ਸਮਝ ਲੈਂਦਾ। ਸਾਡੇ ਪਰਿਵਾਰ ਨੂੰ ਹਮੇਸ਼ਾ ਐਵੇਂ ਹੀ ਰੱਖੀ ਬਸ।
ਟੈਨਸ਼ਨ ਪਈ ਪਈ ਹੈ ਯਾਰ, ਪਤਾ ਨਹੀਂ ਕੀ ਗੱਲ ਹੋਊ ਯਾਰ।
ਉਹ ਕਿਵੇਂ ਰਿੰਕੂ ਇਕੱਲੇ ਹੀ ਬੋਲਦਾ ਹੋਣਾ ਹੈ?
ਉਹ ਪੁੱਛਣਾ ਬਸ ਯਾਰ, ਘਰ ਦੀਆਂ ਕਬੀਲਦਾਰੀਆਂ ਤੈਨੂੰ ਪਤਾ ਹੀ ਆ।
ਉਹ ਨਾ ਸੋਡੇ ਵਾਲਾ ਦਿਖਿਆ ਯਾਰ, ਮੈਂ 2 ਦਿਨ ਹੋ ਗਏ ਭਾਲੀ ਜਾਂਦੇ ਨੂੰ।
ਉਹ ਇੱਥੇ ਹੋਊਗਾ, ਖੇਤ ਖੂਤ ਵਗ ਜਾਂਦਾ ਹੈਗਾ ਤੜਕੇ ਸਨੇਹੀ।
ਉਹ ਤੂੰ ਦਵਾਈ ਦਵੂਈ ਲੈ ਲਓ ਤਾਂ ਚੱਜ ਦੀ ਯਾਰ, ਆਹੀ ਜਵਾਕ ਵਾਲੀ।
ਕਾਹਦੀ ਦਵਾਈ? ਅੱਛਾ।
ਹਾਂ,
ਉਹ ਬਾਈ ਤੈਨੂੰ ਪਤਾ ਯਾਰ, ਇਹ ਤਾਂ ਦਵਾਈਆਂ ਦਵਾਈਆਂ ਨਾਲ ਕਾਹਨੂੰ ਲੋਟ ਆਉਂਦਾ। ਬਹੁਤ ਥਾਈਂ ਦਵਾਈਆਂ ਦੇਖ ਲਈਆਂ, ਬਹੁਤ ਡਾਕਟਰ ਬਦਲਤੇ। ਹੁਣ ਤਾਂ ਬਸ ਪਰਮਾਤਮਾ ਦੀ ਜਦੋਂ ਨਿਗਾਹ ਸਿੱਧੀ ਹੋ ਗਈ ਯਾਰ, ਉਦੋਂ ਆਪੇ ਸਭ ਕੁਝ ਹੋ ਗਿਆ।
ਉਹ ਪ੍ਰਮਾਤਮਾ ਦੀ ਵੀ ਹੋਊਗੀ, ਟਾਂਡੀਆਂ ਦਿੰਦਾ ਦਵਾਈ ਦੇਸੀ।
ਅੱਛਾ
ਸਾਡੇ ਰਿਸ਼ਤੇਦਾਰ ਉਹਨਾਂ ਦੇ ਜੋੜੇ ਦੋ ਜਵਾਕ ਹੋਏ ਨੇ।
ਅੱਛਾ, ਚਲ ਕੋਈ ਨਾ ਬਾਈ, ਦੇਖ ਲਾਂਗੇ ਫਿਰ, ਹੁਣ ਆਪਾਂ ਨੂੰ ਤਾਂ ਸਾਰਾ ਕੁਝ ਕਰਨਾ ਹੀ ਪਊਗਾ।
ਹਾਂ, ਮੈਂ ਬਾਗ ਚੱਲੂ ਤੇਰੇ ਨਾਲ, ਜੇ ਡਰੈਸ ਲੈ ਜਾਣਾ ਡਰੈਸ ਲੈ ਜੀ ਮੈਥੋਂ,
ਚੱਲ ਤੂੰ ਐਂ ਕਰੀ, ਮੈਂ ਤੈਨੂੰ ਦੱਸ ਦਾਂਗਾ ਰਾਏ ਕਰਕੇ, ਤੂੰ ਮੇਰੇ ਨਾਲ ਹੀ ਵਗ ਚੱਲੀ।
ਮੈਂ ਤੈਨੂੰ ਦਵਾ ਲਿਆਉਂਗਾ।
ਅੱਛਾ
ਹਾਂ, ਕਿਰਪਾ ਹੋਊ ਮਾਲਕ ਦੀ, ਨਹੀਂ ਕੁੜੀਆਂ ਲੈ ਜਾਣਗੀਆਂ ਵਾਹਣ।
ਠੀਕ ਹੈ।
ਸੋਡੇ ਵਾਲੇ ਵੀ ਨਹੀਂ ਕਰਾਇਆ ਵਿਆਹ, ਦੇਖ ਲਾ ਅੱਜ ਲਾਲਚ ਹਰੇਕ ਨੂੰ ਹੁੰਦਾ।
ਇਹ ਤਾਂ ਗੱਲ ਹੈਗੀ ਯਾਰ ਤੁਹਾਡੀ, ਇਹ ਤਾਂ ਸਾਰੇ ਹੀ ਕਹੀ ਜਾਂਦੇ ਐ।
ਹਾਂ, ਹੁਣ ਉਹ ਛੜਾ ਫਿਰਦਾ। ਅੱਛਾ, ਗਾਹਾਂ ਤੇਰੇ ਛੋਟੇ ਚੁੱਲ੍ਹੇ ਨੇ ਉਹ ਹੋ ਜੂਗੀ।
ਚੱਲ ਕੋਈ ਨਾ ਬਾਈ, ਫਿਰ ਦੇਖ ਲਾਂਗੇ ਯਾਰ, ਮੈਂ ਤੈਨੂੰ ਦੱਸਦਾ।
ਹਾਂ, ਮੈਨੂੰ ਦੱਸ ਦੀ, ਮੈਂ ਬਾਗ ਚੱਲੂ ਤੇਰੇ ਨਾਲ।
ਚੱਲ ਹੁਣ ਕਿੰਦਰ ਕਹਿੰਦਾ ਹੈਗਾ ਤਾਂ ਇਹ ਵੀ ਦੇਖ ਲੈਂਦੇ ਆ ਕਿ ਪਰਤਿਆ ਕੇ ਕੋਈ ਦਵਾਈ ਵਾਲਾ। ਊਂ ਤਾਂ ਸਾਰੀ ਦੁਨੀਆ ਦੇ ਡਾਕਟਰ ਗਲਤ ਏ, ਤਾਂ ਪਰਮਾਤਮਾ ਦੇ ਹੱਥ ਡੋਰ।